ਯੂਪੀ ਦੇ ਵਿੱਚ ਅੱਜ ਵੀ ਨਾਲੀਆਂ ਤੇ ਗਲੀਆਂ ਦਾ ਚਿੱਕੜ ਤੁਰੇ ਜਾਂਦੇ ਲੋਕਾਂ ਦੇ ਸੁੱਟਿਆ ਜਾਂਦਾ ਆ ਲੋਕਾਂ ਵੱਲੋਂ।
ਸੁੱਟਿਆ ਜਾਂਦਾ, ਬਿਲਕੁਲ।
ਉਹ ਅਗਿਆਨੀ ਆ, ਉਹਨੂੰ ਇੰਨਾ ਪਤਾ ਨਹੀਂ ਵੀ ਹੋਲੀਆਂ ਦਾ ਤਾਂ ਮਤਲਬ ਕੀ ਆ ਤੇ ਖੇਡਣਾ ਕਿਵੇਂ ਆ।
ਪਿਛਲੇ ਸਾਲ ਵੇਖੋ ਕੀ ਕੁਝ ਵਾਪਰਿਆ। ਹਾਂਜੀ, ਸਿਰਫ ਉਹ ਡੀਜੇ ਲਾਉਣ ਤੋਂ, ਉੱਚੀ ਆਵਾਜ਼ ਕਰਨ ਤੋਂ ਰੋਕਿਆ, ਉਹ ਸਿੰਘ ਨੂੰ ਵਿਚਾਰੇ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ।
ਜੀ, ਇੱਥੇ ਤਾਂ ਮਰਿਆਦਾ ਸੀ ਵੀ ਜਿਹੜੇ ਰਥ ਵਿੱਚ ਚੜ੍ਹ ਕੇ ਆਏ ਉਹਨਾਂ ਨੂੰ ਵੀ ਕਹਿ ਦਿੱਤਾ ਵੀ ਇਹਨਾਂ ਨੂੰ ਕਿਹੜੀਆਂ ਭਾਜੜਾਂ ਪੈ ਗਈਆਂ, ਹਨਾ? ਅਗਲੇ ਤੇ ਉਹਨਾਂ ਨੂੰ ਵੀ ਸ਼ਰਾਪ ਦਿੱਤਾ। ਪਰ ਅਸੀਂ ਕੀ ਕਰਦੇ ਹਾਂ? ਵੈਸੇ ਮੈਂ ਸ਼ਰਾਪ ਵਰ ਨੂੰ ਨਹੀਂ ਮੰਨਦੇ, ਕੁਝ ਲੋਕ ਮੰਨਦੇ ਆ, ਕੁਝ ਲੋਕ ਨਹੀਂ ਮੰਨਦੇ। ਪਰ ਹੁਣ ਜਿਹੜੇ ਹੁੱਲੜਬਾਜ਼ ਵੱਡੇ ਵੱਡੇ ਟਰੈਕਟਰਾਂ ਤੇ ਵੱਡੇ ਵੱਡੇ ਡੀਜੇ ਲਾਏ ਹੁੰਦੇ ਆ, ਹਨਾ, ਪਟਾਕੇ ਪਾਉਂਦੇ ਜਾਂਦੇ ਨੇ, ਬੁਲਟਾਂ ਦੇ ਪਟਾਕੇ ਪਾਏ ਜਾਂਦੇ ਨੇ, ਕੀ ਕਹਿਣਾ ਚਾਹੋਗੇ? ਅਗਲੇ ਤੇ ਉਹਨਾਂ ਨੂੰ ਨਹੀਂ ਬਖਸ਼ਿਆ ਜਿਹੜੇ ਗੁਰੂ ਕੇ ਸੀ, ਉਹਨਾਂ ਨੂੰ ਕਹਿ ਦਿੱਤਾ ਵੀ ਇਹਨਾਂ ਨੂੰ ਕਾਹਦੀਆਂ ਭਾਜੜਾਂ ਪੈ ਗਈਆਂ।
ਜੀ, ਜੀ, ਬਿਲਕੁਲ।
ਹੁਣ ਕਿਸ ਤਰ੍ਹਾਂ ਜਾਣਾ ਚਾਹੀਦਾ ਹੈ ਸਾਨੂੰ?
ਨਹੀਂ ਜਾਣਾ ਚਾਹੀਦਾ ਜਿੱਦਾਂ ਲੋਕ ਜਾਂਦੇ ਨੇ।
ਜੀ।
ਟਰੈਕਟਰਾਂ ਦੇ ਵੱਡੇ ਵੱਡੇ ਡੀਜੇ ਲਾ ਕੇ, ਵੱਡੇ ਵੱਡੇ ਸਿਸਟਮ ਲਾ ਕੇ, ਵੱਡੇ ਵੱਡੇ ਟਰੈਕਟਰਾਂ ਦੇ ਮਤਲਬ ਜਿਹੜੇ ਸਲੈਂਸਰ ਆ, ਉਹ ਖੋਲ੍ਹ ਕਰਕੇ ਪਟਾਕੇ ਵਜਾ ਕੇ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ। ਕਲਗੀਧਰ ਪਾਤਸ਼ਾਹ ਮਹਾਰਾਜ ਕੋਲੋਂ ਆਸ਼ੀਰਵਾਦ ਲੈਣਾ ਚਾਹੀਦਾ ਜਾ ਕੇ ਤੇ ਗੁਰਮਤਿ ਦੇ ਧਾਰੀ ਹੋਣਾ ਚਾਹੀਦਾ। ਜਿਹੜਾ ਗੁਰਮਤਿ ਦੇ ਦਾਇਰੇ ਵਿੱਚ ਰਹਿ ਕੇ ਜਾਊਗਾ, ਉਹ ਕਦੇ ਵੀ ਹੁੱਲੜਬਾਜ਼ ਨਹੀਂ ਹੋਊਗਾ, ਕਦੇ ਵੀ ਜਾ ਕੇ ਹੁੱਲੜਬਾਜ਼ੀ ਨਹੀਂ ਕਰੂਗਾ। ਉਹ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਭੈ ਵਿੱਚ ਰਹਿ ਕੇ ਉੱਥੋਂ ਗੁਰਮਤਿ ਦੀ ਸੋਝੀ ਲੈ ਕਰਕੇ ਕੋਈ, ਕਿਉਂਕਿ ਦੀਵਾਨ ਬਹੁਤ ਸਜਦੇ ਨੇ, ਸੰਤਾਂ ਮਹਾਂਪੁਰਸ਼ਾਂ ਦੇ ਦੀਵਾਨ ਸਜਦੇ ਨੇ, ਉਹਨਾਂ ਵਿੱਚ ਬੈਠ ਕੇ ਕੋਈ ਸੰਤਾਂ ਮਹਾਂਪੁਰਖਾਂ ਕੋਲੋਂ ਕੋਈ ਕਹਾਣੀ, ਕੋਈ ਗੁਰਮਤਿ ਦੀ ਚੀਜ਼ ਆਪਾਂ ਲੈ ਕੇ ਆਈਏ।
ਇਹ 8 ਦਿਨ ਹੋਲੀਆਂ ਦੇ ਜਿਹੜੇ ਪੰਜਾਬ ਤੋਂ ਬਾਹਰ ਜਾਓ, ਸ਼ਰਾਬਾਂ ਪੀਂਦੇ ਲੋਕੀ, ਇੱਕ ਦੂਜੇ ਤੇ ਰੰਗ ਪਾਉਂਦੇ ਆ, ਧੀਆਂ ਭੈਣਾਂ ਨੂੰ ਮਖੌਲ ਠੱਠਾ ਕਰਨਾ। ਸਤਿਗੁਰਾਂ ਨੇ ਇਹ ਰੋਕਿਆ ਸੀ।
ਇਹ ਰੋਕਿਆ ਸੀ।
ਇਹ ਰੋਕਿਆ ਸੀ। ਇਹ ਗੱਲ ਕਹੀ ਸੀ ਵੀ ਇਹ ਦਿਨ ਜਿਹੜੇ ਹੋਲੀਆਂ ਦੇ ਦਿਨ ਆ, ਗੁਰੂ ਘਰ ਵਿੱਚ ਆਓ, ਕਥਾ ਕੀਰਤਨ ਸੁਣੋ, ਬਾਣੀ ਪੜ੍ਹੋ, ਵਿਖਿਆਨ ਪੜ੍ਹੋ, ਇਤਿਹਾਸ ਆਪਦੇ ਸੂਰਮਿਆਂ ਬਹਾਦਰਾਂ ਸੁਣੋ।
ਅੱਜ ਵੀ ਰੰਗ ਸੁੱਟਦੇ ਆ। ਰੰਗ ਸੁੱਟਣਾ ਕੋਈ ਮਾੜੀ ਗੱਲ ਨਹੀਂ ਆ। ਹਾਂਜੀ, ਰੰਗ ਸੁੱਟ ਦੇਣਾ ਚਾਹੀਦਾ, ਪਰ ਇਹੋ ਜਿਹਾ ਰੰਗ ਨਾ ਸੁੱਟੀਏ ਕਿ ਅਗਲੇ ਦਾ ਕੋਈ ਨੁਕਸਾਨ ਹੋਵੇ। ਹਾਂਜੀ।
ਜੀ।
ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਅੱਜ ਵੀ ਆਪਾਂ ਦੇਖਦੇ ਹਾਂ ਕਿ ਨਿਹੰਗ ਸਿੰਘ ਜਥੇਬੰਦੀਆਂ ਜਾਂ ਹੋਰ ਵੀ ਦੁਨੀਆ ਦੇ ਲੋਕ ਬਹੁਤ ਜਾਂਦੇ ਨੇ, ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਆਉਂਦੀਆਂ ਆ।
ਜੀ।
ਹੋਲਾ ਮਹੱਲਾ ਖੇਡਿਆ ਜਾਂਦਾ ਹੈ। ਉਹ ਇੱਕ ਇਹ ਰੰਗ ਇਹੋ ਜਿਹੇ ਸੁੱਟਦੇ ਨੇ ਵੀ ਕਈ ਵਾਰ ਤਾਂ ਕਈਆਂ ਦਾ ਨੁਕਸਾਨ ਵੀ ਹੋ ਜਾਂਦਾ ਹੈ।
ਬਿਲਕੁਲ।
ਹਾਂਜੀ। ਹੁੱਲੜਬਾਜ਼ੀ ਵੀ ਹੁੰਦੀ ਹੈ, ਜਿਹੜਾ ਕਿ ਐਰਕੀ ਕੁਝ ਨਿਹੰਗ ਸਿੰਘ ਜਥੇਬੰਦੀਆਂ ਨੇ, ਨਿਹੰਗ ਸਿੰਘਾਂ ਨੇ ਸਿੱਖ ਸੰਗਤਾਂ ਨੂੰ ਸੁਚੇਤ ਵੀ ਕੀਤਾ ਹੈ ਵੀ ਕੋਈ ਹੁੱਲੜਬਾਜ਼ ਜਿਹੜਾ ਵਾ, ਉਹਨੂੰ ਬਖਸ਼ਿਆ ਨਹੀਂ ਜਾਊਗਾ।
ਬਿਲਕੁਲ।
ਅਨੰਦਪੁਰ ਸਾਹਿਬ ਜਾਣਾ ਹੈ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਬਾਪੂ ਦੀ ਗੋਦ ਵਿੱਚ ਜਾ ਕੇ ਬੈਠਣਾ, ਤੇ ਕਿੱਦਾਂ ਬੈਠਣਾ ਬਾਪੂ ਦੀ ਗੋਦ ਵਿੱਚ?
ਜੀ, ਜੀ।
ਆਓ ਅਨੰਦਪੁਰ ਸਾਹਿਬ ਸਾਰੇ ਆਓ ਤੇ ਆਨੰਦ ਲਓ ਸਾਰੇ ਹੀ।
ਆਨੰਦ ਲਓ।
ਆਨੰਦ ਲਓ।
ਮਹਾਰਾਜ ਨੇ ਤੇ ਇੱਥੋਂ ਇਹ ਆਖਿਆ ਕਿ ਰਹਿਤ ਪਿਆਰੀ ਮੁਝ ਕੋ, ਸਿੱਖ ਪਿਆਰਾ ਨਹੀਂ। ਇਸ ਵਾਸਤੇ ਜੇ ਹੋਲਾ ਮਹੱਲਾ ਵੇਖਣਾ ਹੈ, ਤਿਉਹਾਰ ਵੇਖਣਾ ਹੈ, ਤਾਂ ਹਿਰਦੇ ਦੇ ਵਿੱਚ ਸ਼ਰਧਾ, ਹਿਰਦੇ ਵਿੱਚ ਪ੍ਰੇਮ ਲੈ ਕੇ ਮਹਾਰਾਜ ਦੀ ਇਲਾਹੀ ਸ਼ਬਦਾਂ ਨੂੰ, ਇਲਾਹੀ ਪਾਤਸ਼ਾਹਾਂ ਦੇ ਇਤਿਹਾਸ ਨੂੰ ਸੁਣਦੇ, ਮਹਾਰਾਜ ਦੀ ਬਾਣੀ ਪੜ੍ਹੋ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Surkhab Tv ਦੇ ਨਾਲ ਜੁੜੇ ਹੋ ਤੇ ਸਮਾਂ ਜਿਹੜਾ ਚੱਲ ਰਿਹਾ, ਹੋਲੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਹੋਲੇ ਮਹੱਲੇ ਤੇ ਬਹੁਤ ਸਾਰੀਆਂ ਸਾਡੀਆਂ ਸਿੱਖ ਜਥੇਬੰਦੀਆਂ ਗੁਰੂ ਕਾ ਹੋਲਾ ਮਹੱਲਾ ਮਨਾਉਣ ਵਾਸਤੇ ਜਾਂਦੇ ਨੇ। ਅੱਜ ਮੇਰੇ ਨਾਲ ਇੱਕ ਤਸਵੀਰ ਤੁਹਾਡੀ ਸਕਰੀਨ ਤੇ ਚੱਲ ਰਹੀ ਹੋਵੇਗੀ ਕਿ ਸਿੱਖ ਪ੍ਰਚਾਰਕ ਨੇ ਸਾਰੇ, ਗਿਆਨੀ ਦੇਸਾ ਸਿੰਘ ਜੀ ਵਲਟੋਹਾ ਸਾਹਿਬ ਤੇ ਹੋਰ ਵੀ ਬੂਹ ਸਾਹਿਬ ਸੁਖਦੇਵ ਸਿੰਘ ਬੂਹ ਸਾਹਿਬ ਤੇ ਬਾਕੀ ਜਥਿਆਂ ਨੂੰ ਤੁਹਾਡੀ ਗੱਲ ਰੂਬਰੂ ਕਰਾਉਂਦੇ ਆ ਤੇ ਆਪਾਂ ਅੱਜ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਹੋਲਾ ਮਹੱਲਾ ਗੁਰੂ ਸਾਹਿਬ ਨੇ ਸ਼ੁਰੂ ਕੀਤਾ ਸੀ, ਉਹਦੀ ਰੂਪਰੇਖਾ ਕਿਸ ਤਰ੍ਹਾਂ ਦੀ ਸੀ ਤੇ ਅੱਜ ਕੱਲ੍ਹ ਜਿਹੜਾ ਅਸੀਂ ਮਨਾ ਰਹੇ ਹਾਂ, ਉਹਦੀ ਰੂਪਰੇਖਾ ਕਿਸ ਤਰ੍ਹਾਂ ਦੀ ਹੈ। ਆਓ ਜਾਣਦੇ ਹਾਂ ਗੱਲਬਾਤ, ਪਾਉਣੇ ਫਤਿਹ ਸਾਂਝ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਕਿੱਥੋਂ ਸ਼ੁਰੂਆਤ ਕਰੀਏ? ਜੇ ਆਪਾਂ ਹੋਲੇ ਮਹੱਲੇ ਦੀ ਸ਼ੁਰੂਆਤ ਦੀ ਗੱਲ ਕਰਨੀ ਹੋਵੇ, ਗੁਰੂ ਸਾਹਿਬ ਨੇ ਜਿਹੜਾ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ ਸੀ।
ਹੋਲਾ ਮਹੱਲਾ ਤੇ ਇਦਾਂ ਵੀ ਸੱਚੇ ਪਾਤਸ਼ਾਹ ਨੇ, ਜਿਵੇਂ ਲੋਕ ਪਿਛਲੇ ਸਮਿਆਂ 'ਚ ਹੋਲੀ ਮਨਾਉਂਦੇ ਸੀ, ਲੋਕਾਂ ਨੇ ਇੱਕ ਦੂਜੇ ਤੇ ਰੰਗ ਪਾਉਣਾ, ਚਿੱਕੜ ਸੁੱਟਣਾ, ਕਈ ਤਰ੍ਹਾਂ ਦੇ ਹੋਰ ਕੁਝ ਕਰਨਾ, ਜਿਵੇਂ ਸ਼ਰਾਬ ਪੀ ਕੇ ਖਰੂਦ ਕਰਨਾ, ਇਸ ਗੱਲ ਤੋਂ ਸੱਚੇ ਪਾਤਸ਼ਾਹ ਨੇ ਵਰਜਿਤ ਕਰਕੇ ਹੋਲਾ ਸ਼ੁਰੂ ਕੀਤਾ ਸੀ। ਉਹਨਾਂ ਆਖਿਆ ਸੀ, ਮੇਰਾ ਖਾਲਸਾ ਲੋਕਾਂ ਦੀਆਂ ਹੋਲੀਆਂ, ਖਾਲਸੇ ਦਾ ਹੋਲਾ ਹੈ। ਸੱਚੇ ਪਾਤਸ਼ਾਹ ਨੇ ਦੋ ਜਥੇ ਸਿੰਘਾਂ ਦੇ ਬਣਾ ਦੇਣੇ, ਜੰਗ ਵੀ ਕਰਨੇ, ਆਪ ਸਾਧੂ ਨੇ ਵੇਖਣਾ, ਜਿਹੜੇ ਫਿਰ ਜਿੱਤ ਜਾਂਦੇ ਸੀ ਉਹਨਾਂ ਨੂੰ ਇਨਾਮ ਦੇਣੇ। ਅੱਜ ਵੀ ਨਿਹੰਗ ਸਿੰਘ ਜਦੋਂ ਅਨੰਦਪੁਰ ਸਾਹਿਬ ਜਾਂਦੇ ਆ, ਇਹਨਾਂ ਖਾਲਸਾਈ ਖੇਡਾਂ ਨੂੰ ਉਹ ਬਰਕਰਾਰ ਰੱਖਦੇ ਹੋਏ ਅੱਜ ਵੀ ਉਸੇ ਤਰ੍ਹਾਂ ਕਰਦੇ ਆ। ਨਿਹੰਗ ਸਿੰਘ ਜਦੋਂ ਮਹੱਲਾ ਕੱਢਦੇ ਆ, ਉਦੋਂ ਗੱਤਕਾ ਖੇਡਦੇ ਆ, ਜਿਹਨਾਂ ਨੂੰ ਆਪਾਂ ਖਾਲਸਾਈ ਖੇਡਾਂ ਕਹਿ ਲਾਂਗੇ। ਤੇ ਹੋਲਾ ਬੜੀ ਚੜ੍ਹਦੀ ਕਲਾ ਨਾਲ ਜੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸੀ ਜਿਸ ਤਰ੍ਹਾਂ, ਉਸੇ ਤਰ੍ਹਾਂ ਅੱਜ ਵੀ ਨਿਹੰਗ ਸਿੰਘ ਮਨਾਉਂਦੇ।
ਅੱਜ ਵੀ ਮਨਾਉਂਦੇ।
ਅੱਜ ਵੀ ਮਨਾਉਂਦੇ ਅਨੰਦਪੁਰ ਸਾਹਿਬ
ਹਾਂ ਬਾਬਾ ਜੀ, ਤੁਸੀਂ ਨਿਹੰਗ ਸਿੰਘ ਬਾਣੇ ਦੇ ਵਿੱਚ ਅੱਜ ਕੱਲ੍ਹ ਪਤਾ ਕੀ ਹੋ ਰਿਹਾ? ਪਹਿਲੇ ਆਪਣਾ ਨਾਂ ਦੱਸ ਦਿਓ ਮੈਨੂੰ, ਨਾਂ ਨਹੀਂ ਤੁਹਾਡਾ।
ਮੇਰਾ ਨਾਂ ਢਾਡੀ ਨਰਿੰਦਰ ਸਿੰਘ ਖਾਲਸਾ।
ਢਾਡੀ ਨਰਿੰਦਰ ਸਿੰਘ ਜੀ ਖਾਲਸਾ, ਫਗਵਾੜੇ ਤੋਂ। ਅੱਛਾ ਜੀ। ਖਾਲਸਾ ਜੀ, ਗੱਲ ਪਤਾ ਕੀ ਆ ਕਿ ਜਿਹੜੀਆਂ ਚੀਜ਼ਾਂ ਤੋਂ ਗੁਰੂ ਸਾਹਿਬ ਨੇ ਸਾਨੂੰ ਵਰਜਿਆ ਸੀ, ਰੰਗ ਪਾਉਣ ਤੋਂ, ਲਲਕਾਰੇ ਮਾਰਨ ਤੋਂ, ਸ਼ਰਾਬਾਂ ਪੀਣ ਤੋਂ, ਕੀ ਲੱਗਦਾ ਨਹੀਂ ਕਿ ਅਸੀਂ ਉਹ ਤੋਂ ਅਜੇ ਵੀ ਬਾਜ਼ ਨਹੀਂ ਆਏ?
ਜੀ। ਜੀ। ਜੀ।
ਅੱਜ ਵੀ ਅਸੀਂ ਰੰਗ ਤਾਂ ਸੁੱਟਦੇ, ਨਿਹੰਗ ਸਿੰਘ ਫੌਜਾਂ ਵੀ, ਮੈਂ ਦੇਖਿਆ ਦਾੜ੍ਹੇ ਵੀ ਰੰਗੇ ਹੁੰਦੇ ਆ, ਦਮਾਲੇ ਸਾਰੇ ਰੰਗੇ ਹੁੰਦੇ, ਹਨਾ? ਮੈਂ ਵਿਰੋਧ ਨਹੀਂ ਕਰਦਾ ਕਿਉਂਕਿ ਸਾਰੇ ਸਤਿਕਾਰਯੋਗ ਨੇ, ਮੁੜ ਕੇ ਮੇਰੇ ਘਰ ਆ ਜਾਣਗੇ ਵੀ ਵਿਰੋਧ ਕਰਦਾ। ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਵੇਖੋ ਜੀ, ਕਲਗੀਧਰ ਪਾਤਸ਼ਾਹ ਮਹਾਰਾਜ ਨੇ, ਕਿਉਂਕਿ ਹੋਲੀਆਂ ਜਿਹੜੀਆਂ ਵਾ ਇਹ ਪੁਰਾਤਨ ਤਿਉਹਾਰ ਜ਼ਿਆਦਾ ਚੱਲਦਾ ਆ ਰਿਹਾ ਸੀਗਾ।
ਜੀ।
ਤੇ ਖਾਲਸੇ ਨੂੰ ਮਹਾਰਾਜ ਨੇ ਇੱਕ ਵੱਖਰਾ, ਹੋਲੀ ਤੋਂ ਵੱਖਰਾ ਇੱਕ ਹੋਲਾ ਦਿੱਤਾ।
ਜੀ। ਜੀ।
ਵੀ ਆਓ, ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਖਿਆ ਵੀ ਆਓ ਅਨੰਦਪੁਰ ਸਾਹਿਬ, ਆਪਾਂ ਦੁਨੀਆ ਤੋਂ ਇੱਕ ਵੱਖਰਾ ਹੋਲਾ ਖੇਡੀਏ।
ਬਿਲਕੁਲ।
ਹੋਲੀਆਂ ਮਨਾਉਣੀਆਂ ਕਿੱਦਾਂ ਆਪਾਂ?
ਹਾਂ।
ਕਿਉਂਕਿ ਅਸੀਂ ਦੇਖਿਆ ਕਈ ਵਾਰ ਆਪਣੀਆਂ ਅੱਖਾਂ ਦੇ ਨਾਲ, ਯੂਪੀ ਦੇ ਵਿੱਚ ਅੱਜ ਵੀ ਨਾਲੀਆਂ ਤੇ ਗਲੀਆਂ ਦਾ ਚਿੱਕੜ ਤੁਰੇ ਜਾਂਦੇ ਲੋਕਾਂ ਦੇ ਸੁੱਟਿਆ ਜਾਂਦਾ ਆ।
ਜੀ। ਸੁੱਟਿਆ ਜਾਂਦਾ।
ਲੋਕਾਂ ਵੱਲੋਂ।
ਬਿਲਕੁਲ।
ਉਹ ਅਗਿਆਨੀ ਆ, ਉਹਨੂੰ ਇੰਨਾ ਪਤਾ ਨਹੀਂ ਵੀ ਹੋਲੀਆਂ ਦਾ ਤਾਂ ਮਤਲਬ ਕੀ ਆ ਤੇ ਖੇਡਣਾ ਕਿਵੇਂ ਆ। ਖੈਰ, ਜਿਹੜੀ ਤੁਸਾਂ ਸਵਾਲ ਕੀਤਾ ਹੈ ਭਈ ਅੱਜ ਵੀ ਰੰਗ ਸੁੱਟਦੇ ਆ। ਰੰਗ ਸੁੱਟਣਾ ਕੋਈ ਮਾੜੀ ਗੱਲ ਨਹੀਂ ਆ। ਹਾਂਜੀ, ਰੰਗ ਸੁੱਟ ਦੇਣਾ ਚਾਹੀਦਾ, ਪਰ ਇਹੋ ਜਿਹਾ ਰੰਗ ਨਾ ਸੁੱਟੀਏ ਕਿ ਅਗਲੇ ਦਾ ਕੋਈ ਨੁਕਸਾਨ ਹੋਵੇ। ਹਾਂਜੀ।
ਜੀ।
ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਅੱਜ ਵੀ ਆਪਾਂ ਦੇਖਦੇ ਹਾਂ ਕਿ ਨਿਹੰਗ ਸਿੰਘ ਜਥੇਬੰਦੀਆਂ ਜਾਂ ਹੋਰ ਵੀ ਦੁਨੀਆ ਦੇ ਲੋਕ ਬਹੁਤ ਜਾਂਦੇ ਨੇ, ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਆਉਂਦੀਆਂ ਆ।
ਜੀ।
ਹੋਲਾ ਮਹੱਲਾ ਖੇਡਿਆ ਜਾਂਦਾ ਹੈ। ਉਹ ਇੱਕ ਇਹ ਰੰਗ ਇਹੋ ਜਿਹੇ ਸੁੱਟਦੇ ਨੇ ਵੀ ਕਈ ਵਾਰ ਤਾਂ ਕਈਆਂ ਦਾ ਨੁਕਸਾਨ ਵੀ ਹੋ ਜਾਂਦਾ ਹੈ।
ਬਿਲਕੁਲ।
ਹਾਂਜੀ। ਹਾਂ। ਹੁੱਲੜਬਾਜ਼ੀ ਵੀ ਹੁੰਦੀ ਹੈ, ਜਿਹੜਾ ਕਿ ਐਰਕੀ ਕੁਝ ਨਿਹੰਗ ਸਿੰਘ ਜਥੇਬੰਦੀਆਂ ਨੇ, ਨਿਹੰਗ ਸਿੰਘਾਂ ਨੇ ਸਿੱਖ ਸੰਗਤਾਂ ਨੂੰ ਸੁਚੇਤ ਵੀ ਕੀਤਾ ਹੈ ਭਈ ਕੋਈ ਹੁੱਲੜਬਾਜ਼ ਜਿਹੜਾ ਵਾ, ਉਹਨੂੰ ਬਖਸ਼ਿਆ ਨਹੀਂ ਜਾਊਗਾ।
ਬਿਲਕੁਲ।
ਅਨੰਦਪੁਰ ਸਾਹਿਬ ਜਾਣਾ ਹੈ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਬਾਪੂ ਦੀ ਗੋਦ ਵਿੱਚ ਜਾ ਕੇ ਬੈਠਣਾ, ਤੇ ਕਿੱਦਾਂ ਬੈਠਣਾ ਬਾਪੂ ਦੀ ਗੋਦ ਵਿੱਚ?
ਜੀ, ਜੀ।
ਆਓ ਅਨੰਦਪੁਰ ਸਾਹਿਬ ਸਾਰੇ ਆਓ ਤੇ ਆਨੰਦ ਲਓ ਸਾਰੇ ਹੀ।
ਆਨੰਦ ਲਓ।
ਆਨੰਦ ਲਓ। ਅਸਲ ਵਿੱਚ ਆਨੰਦਪੁਰੀ ਦਾ ਨਾਮ ਹੀ ਆਨੰਦ ਹੈ।
ਬਿਲਕੁਲ।
ਜਿਹੜਾ ਆਨੰਦ ਨਹੀਂ ਲਿਆ ਤੇ ਫਿਰ ਅਨੰਦਪੁਰ ਸਾਹਿਬ ਕਾਹਦਾ?
ਬਿਲਕੁਲ।
ਗੁਰੂ ਕੀ ਸਾਧ ਸੰਗਤ, ਆਨੰਦ ਸਾਹਿਬ ਆਨੰਦ ਆਉਂਦਾ ਹੈ। ਅੱਜ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਗੋਦੀ ਵਿੱਚ ਬਿਠਾਲਦੇ ਨੇ, ਜੇ ਸ਼ਰਧਾ ਤੇ ਭਾਵਨਾ ਦੇ ਨਾਲ ਕੋਈ ਜਾਂਦਾ ਹੈ। ਜਿਹੋ ਜਿਹੀ ਸ਼ਰਧਾ ਕੋਈ ਲੈ ਕੇ ਜਾਏਗਾ, ਉਹੋ ਜਿਹਾ ਫਲ ਪ੍ਰਾਪਤ ਕਰੇਗਾ।
ਜੀ।
ਤੇ ਬਾਕੀ ਰੰਗ ਨਹੀਂ ਸੁੱਟਣੇ ਚਾਹੀਦੇ, ਮੇਰਾ ਤਾਂ ਵਿਚਾਰ ਹੈ ਵੀ ਰੰਗ ਨਹੀਂ ਸੁੱਟਣੇ ਚਾਹੀਦੇ। ਕਲਗੀਧਰ ਪਾਤਸ਼ਾਹ ਮਹਾਰਾਜ ਦੀ ਦਰਬਾਰ ਵਿੱਚ ਬੈਠ ਕੇ ਜੇ ਨਿਤਨੇਮ ਕੀਤਾ ਜਾਵੇ, ਜਪਜੀ ਸਾਹਿਬ ਦਾ ਪਾਠ ਕੀਤਾ ਜਾਵੇ, ਚੌਪਈ ਸਾਹਿਬ ਦਾ ਪਾਠ ਕੀਤਾ ਜਾਵੇ, ਹੋਰ ਅਨੇਕਾਂ ਸਾਡੇ ਕੋਲ ਬਾਣੀਆਂ ਨੇ, ਉਹਦਾ ਕਿਤੇ ਜਾਪ ਕੀਤਾ ਜਾਵੇ ਤੇ ਸਾਡੀ ਜ਼ਿੰਦਗੀ ਵਿੱਚ ਹੋਲਾ ਜਿਹੜਾ ਆਏਗਾ ਤਿਉਹਾਰ, ਇਹ ਕੋਈ ਸਾਡੀ ਗੁਰਮਤਿ ਦੇ ਧਾਰਨੀ ਅਸੀਂ ਬਣਾਂਗੇ।
ਜੀ। ਜੀ।
ਤੇ ਗੁਰਮਤਿ ਦੀ ਸੋਝੀ ਲੈ ਕਰਕੇ ਫਿਰ ਹੋਲੇ ਮਹੱਲੇ ਦੇ ਤਿਉਹਾਰ ਮਨਾਏ ਜਾਣ ਤੇ ਉਹ ਸਾਰਿਆਂ ਨੂੰ ਚੰਗੇ।
ਇੱਕ ਸਵਾਲ ਲੈਣਾ ਚਾਹਾਂਗਾ ਤੁਹਾਡੇ ਤੋਂ ਵੀ ਇੱਥੇ ਤਾਂ ਮਰਿਆਦਾ ਸੀ ਵੀ ਜਿਹੜੇ ਰਥ ਵਿੱਚ ਚੜ੍ਹ ਕੇ ਆਏ ਉਹਨਾਂ ਨੂੰ ਵੀ ਕਹਿ ਦਿੱਤਾ ਵੀ ਇਹਨਾਂ ਨੂੰ ਕਿਹੜੀਆਂ ਭਾਜੜਾਂ ਪੈ ਗਈਆਂ, ਹਨਾ? ਅਗਲਿਆਂ ਤੇ ਉਹਨਾਂ ਨੂੰ ਵੀ ਸ਼ਰਾਪ ਦਿੱਤਾ। ਪਰ ਅਸੀਂ ਕੀ ਕਰਦੇ ਹਾਂ? ਵੈਸੇ ਮੈਂ ਸ਼ਰਾਪ ਵਰ ਨੂੰ ਨਹੀਂ ਮੰਨਦੇ, ਕੁਝ ਲੋਕ ਮੰਨਦੇ ਆ, ਕੁਝ ਲੋਕ ਨਹੀਂ ਮੰਨਦੇ। ਪਰ ਹੁਣ ਜਿਹੜੇ ਹੁੱਲੜਬਾਜ਼ ਵੱਡੇ ਵੱਡੇ ਟਰੈਕਟਰਾਂ ਤੇ ਵੱਡੇ ਵੱਡੇ ਡੀਜੇ ਲਾਏ ਹੁੰਦੇ ਆ, ਹਨਾ, ਪਟਾਕੇ ਪਾਉਂਦੇ ਜਾਂਦੇ ਨੇ, ਬੁਲਟਾਂ ਦੇ ਪਟਾਕੇ ਪਾਏ ਜਾਂਦੇ ਨੇ, ਕੀ ਕਹਿਣਾ ਚਾਹੋਗੇ? ਅਗਲੇ ਤੇ ਉਹਨਾਂ ਨੂੰ ਨਹੀਂ ਬਖਸ਼ਿਆ ਜਿਹੜੇ ਗੁਰੂ ਕੇ ਸੀ, ਉਹਨਾਂ ਨੂੰ ਕਹਿ ਦਿੱਤਾ ਵੀ ਇਹਨਾਂ ਨੂੰ ਕਾਹਦੀਆਂ ਭਾਜੜਾਂ ਪੈ ਗਈਆਂ।
ਜੀ, ਜੀ, ਬਿਲਕੁਲ।
ਹੁਣ ਕਿਸ ਤਰ੍ਹਾਂ ਜਾਣਾ ਚਾਹੀਦਾ ਹੈ ਸਾਨੂੰ?
ਮੈਂ ਪਹਿਲੋਂ ਕਿਹਾ ਆ ਵੀ ਸਾਧ ਮੁਰਾਦੇ ਜਾਓ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਨੇ, ਅੱਜ ਵੀ ਹਾਜ਼ਰ ਉੱਥੇ ਹੋ।
ਜੀ।
ਹਾਜ਼ਰ ਅੱਜ ਵੀ ਆ।
ਜੀ।
ਨਹੀਂ ਜਾਣਾ ਚਾਹੀਦਾ ਜਿੱਦਾਂ ਲੋਕ ਜਾਂਦੇ ਨੇ।
ਜੀ।
ਟਰੈਕਟਰਾਂ ਦੇ ਵੱਡੇ ਵੱਡੇ ਡੀਜੇ ਲਾ ਕੇ, ਵੱਡੇ ਵੱਡੇ ਸਿਸਟਮ ਲਾ ਕੇ, ਵੱਡੇ ਵੱਡੇ ਟਰੈਕਟਰਾਂ ਦੇ ਮਤਲਬ ਜਿਹੜੇ ਸਲੈਂਸਰ ਆ, ਉਹ ਖੋਲ੍ਹ ਕਰਕੇ, ਪਟਾਕੇ ਵਜਾ ਕੇ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ। ਕਲਗੀਧਰ ਪਾਤਸ਼ਾਹ ਮਹਾਰਾਜ ਕੋਲੋਂ ਆਸ਼ੀਰਵਾਦ ਲੈਣਾ ਚਾਹੀਦਾ ਜਾ ਕੇ ਤੇ ਗੁਰਮਤਿ ਦੇ ਧਾਰਨੀ ਹੋਣਾ ਚਾਹੀਦਾ। ਜਿਹੜਾ ਗੁਰਮਤਿ ਦੇ ਦਾਇਰੇ ਵਿੱਚ ਰਹਿ ਕੇ ਜਾਊਗਾ, ਉਹ ਕਦੇ ਵੀ ਹੁੱਲੜਬਾਜ਼ ਨਹੀਂ ਹੋਊਗਾ, ਕਦੇ ਵੀ ਜਾ ਕੇ ਹੁੱਲੜਬਾਜ਼ੀ ਨਹੀਂ ਕਰੂਗਾ। ਉਹ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਭੈ ਵਿੱਚ ਰਹਿ ਕੇ ਉੱਥੋਂ ਗੁਰਮਤਿ ਦੀ ਸੋਝੀ ਲੈ ਕਰਕੇ ਕੋਈ, ਕਿਉਂਕਿ ਦੀਵਾਨ ਬਹੁਤ ਸਜਦੇ ਨੇ, ਸੰਤਾਂ ਮਹਾਂਪੁਰਸ਼ਾਂ ਦੇ ਦੀਵਾਨ ਸਜਦੇ ਨੇ, ਉਹਨਾਂ ਵਿੱਚ ਬੈਠ ਕੇ ਕੋਈ ਸੰਤਾਂ ਮਹਾਂਪੁਰਖਾਂ ਕੋਲੋਂ ਕੋਈ ਕਹਾਣੀ, ਕੋਈ ਗੁਰਮਤਿ ਦੀ ਚੀਜ਼ ਆਪਾਂ ਲੈ ਕੇ ਆਈਏ।
ਬਿਲਕੁਲ।
ਦੀਵਾਨ ਸਜਦੇ ਨੇ, ਢਾਡੀ ਸਾਹਿਬ, ਕਵੀਸ਼ਰ ਸਾਹਿਬਾਨ, ਕਥਾਵਾਚਕ, ਪ੍ਰਚਾਰਕ ਸਾਹਿਬਾਨ, ਅਲੱਗ-ਅਲੱਗ ਸੰਪਰਦਾਵਾਂ ਵੱਲੋਂ ਬੜੇ ਤਕੜੇ ਪ੍ਰੋਗਰਾਮ ਕੀਤੇ ਜਾਂਦੇ ਨੇ, ਉਹਨਾਂ ਵਿੱਚ ਬੈਠ ਕੇ ਕਿਤੇ ਗੁਰਮਤਿ ਦੀ ਸੋਝੀ ਲਈ ਜਾਵੇ, ਨਾ ਕਿ ਅਸੀਂ ਇੱਕ ਕੇਵਲ ਮੇਲਾ ਬਣਾ ਕੇ ਆ ਜਾਈਏ। ਮੇਲਾ ਨਾ ਬਣਾਓ ਇਹਨੂੰ, ਗੁਰਮਤਿ ਦੇ ਧਾਰਨੀ ਬਣ ਕੇ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਤੋਂ ਕੋਈ ਚੰਗੀ ਚੀਜ਼ ਲੈ ਕੇ ਆਈਏ। ਇਹ ਮੈਂ ਸਾਰੀ ਸੰਗਤ ਨੂੰ ਸੁਨੇਹਾ ਦੇਣਾ ਚਾਹੁੰਦਾ।
ਆਪਾਂ ਦੂਜਿਆਂ ਨੂੰ ਵੀ ਸ਼ਾਮਲ ਕਰ ਲਈਏ। ਭਾਈ ਸਾਹਿਬ, ਪਹਿਲੇ ਆਪਣਾ ਨਾਮ ਦੱਸ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਤੋਖ ਸਿੰਘ ਬਾਦਲ।
ਜੀ।
ਆਪ ਜੀ ਨੇ ਸਾਡੇ ਅੱਗੇ ਸਵਾਲ ਰੱਖਿਆ ਹੋਲੇ ਮਹੱਲੇ ਦਾ।
ਜੀ।
ਹੋਲਾ ਤੇ ਮਹੱਲਾ ਜੀ। ਹੋਲੀ ਤੋਂ ਇੱਕ ਵੱਖਰਾ ਸ਼ਬਦ ਹੈ ਤੇ ਇਹਦੀ ਰੂਪ ਰੇਖਾ ਵੀ ਇੱਕ ਅਲੱਗ ਹੈ। ਹੋਲੇ ਦਾ ਅਰਥ ਹੁੰਦਾ ਹੈ ਹੱਲਾ ਤੇ ਮਹੱਲੇ ਦਾ ਅਰਥ ਹੁੰਦਾ ਹੈ ਥਾਂ, ਉਹ ਰਣ ਮੈਦਾਨ। ਜੀ। ਸੋ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਿੱਖ ਪੰਥ ਦੀ ਵਿਲੱਖਣਤਾ ਹੀ ਹੈ ਜੀ, ਸਾਰੇ ਸੰਸਾਰ ਦੇ ਉੱਤੋਂ ਇੱਕ ਵੱਖਰਾ, ਅਨੋਖਾ ਤੇ ਵਿਲੱਖਣ ਜੋ ਵਿਸ਼ੇਸ਼ ਰੂਪ ਸਾਨੂੰ ਪਾਤਸ਼ਾਹ ਮਹਾਰਾਜ ਨੇ ਬਖਸ਼ਿਆ ਹੈ, ਉਹ ਇਹੋ ਹੀ ਹੈ ਕਿ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜੋ ਸਾਨੂੰ ਰੀਤ ਬਖਸ਼ੀ ਹੈ। ਇਹਨਾਂ ਹੋਲੀਆਂ ਦੇ ਵਿੱਚ ਇੱਦਾਂ ਹੁੰਦਾ ਸੀ ਕਿ ਸਭ ਤੋਂ ਵੱਡੀ ਹੋਲੀ ਹੁੰਦੀ ਹੈ ਜੀ ਬ੍ਰਿਜ ਦੇ ਵਿੱਚ। ਹੋਲੀ ਬ੍ਰਿਜ ਵਾਸੀਆਂ ਦੀ ਮੰਨੀ ਪਰਮੰਨੀ ਹੋਲੀ ਹੈ। ਉਹ ਹੋਲੀ ਦਾ ਰੂਪ ਉਦੋਂ ਤੋਂ ਇੰਨਾ ਕੁ ਵਿਗੜ ਗਿਆ ਕਿ ਹਿੰਦੁਸਤਾਨ ਦੇ ਵਿੱਚ ਫਿਰ ਇਹਦਾ ਰੂਪ ਰੇਖਾ ਇੱਦਾਂ ਦੀ ਹੋ ਗਈ ਕਿ ਲੋਕਾਂ ਨੇ ਆਪਸ ਵਿੱਚ ਮਿਲਵਰਤਨ ਨਾ ਰਹਿ ਗਿਆ, ਤੂੰ ਤੂੰ ਮੈਂ ਮੈਂ ਤੋਂ ਲੋਕਾਂ ਦੀ ਮੌਤਾਂ ਤੱਕ, ਆਪਸੀ ਮਰਨ ਮਰਾਉਣ ਤੱਕ ਲੋਕ ਅੱਪੜੇ ਇਹਨੂੰ, ਹੋਲੀ ਨੂੰ ਲੈ ਕਰਕੇ। ਇਹ ਮੈਸੇਜ, ਇਹ ਸੁਨੇਹਾ ਸੱਚੇ ਪਾਤਸ਼ਾਹ ਨੂੰ ਮਿਲਿਆ। ਮਹਾਰਾਜ ਜੀ ਨੇ ਇੱਥੇ ਵਿਸਾਖੀ ਦਾ ਵੀ ਰੂਪ ਰੇਖਾ ਬਦਲੀ ਹੈ। ਬਿਲਕੁਲ। ਮਹਾਰਾਜ ਜੀ ਨੇ ਹੋਲੀਆਂ ਦੀ ਰੂਪ ਰੇਖਾ ਬਦਲੀ ਹੈ। ਮਹਾਰਾਜ ਜੀ ਨੇ ਇੱਥੇ ਜਿੰਨੇ ਵੀ ਤਿਉਹਾਰ ਸਾਡੇ ਵੱਡੇ ਵੱਡੇ ਨੇ, ਸਾਰਿਆਂ ਦੇ ਮਹਾਤਮ ਬਦਲੇ ਸੱਚੇ ਪਾਤਸ਼ਾਹ ਮਹਾਰਾਜ ਨੇ। ਸੋ ਆਪ ਜੀ ਆਖ ਰਹੇ ਸੀ ਕਿ ਸਾਡੇ ਮੁੰਡੇ ਜਾਂ ਲੰਗਰਾਂ ਵਿੱਚ ਨਹੀਂ ਬੈਠਦੇ ਜਾਂ ਇਤਿਹਾਸ ਨਹੀਂ ਸੁਣਦੇ। ਉਹ ਇੱਦਾਂ ਹੈ ਕਿ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਹੈ ਕਿ ਸਾਡੇ ਵੀਰ, ਸਾਡੇ ਹਾਣੀ ਮੁੰਡੇ ਵੀ ਇਤਿਹਾਸ ਨੂੰ ਬਹੁਤ ਸੁਣਦੇ ਨੇ। ਮੈਂ ਵੀ ਇਸੇ ਲਾਈਨ ਦੇ ਵਿੱਚ ਹਾਂ, ਹਮ ਉਮਰ ਹਾਂ ਮੈਂ ਵੀ ਉਹਨਾਂ ਦਾ।
ਬਿਲਕੁਲ, ਬਿਲਕੁਲ।
ਸੋ ਜਿਹੜੇ ਮੁੰਡੇ ਹਾਜ਼ਰ ਨਹੀਂ ਹੁੰਦੇ ਨਾ, ਇਤਿਹਾਸ ਨਹੀਂ ਸੁਣਦੇ, ਉਹ ਜਾਂ ਤੇ ਲੰਗਰ ਹਾਲ ਵਿੱਚ ਸੇਵਾ ਨਿਭਾ ਰਹੇ ਹੁੰਦੇ ਨੇ ਜਾਂ ਕਿਤੇ ਇੱਧਰ ਬੜੀਆਂ ਬੜੀਆਂ ਵੱਡੀਆਂ ਮੇਨ ਮੇਨ ਸੇਵਾਵਾਂ ਨਿਭਾ ਰਹੇ ਨੇ।
ਬਿਲਕੁਲ, ਬਿਲਕੁਲ।
ਇਸ ਲਈ ਸੋ ਸਾਡੀ ਬੇਨਤੀ ਹੈ ਕਿ ਅਸੀਂ ਆਉਣ ਵਾਲੀ ਪੀੜ੍ਹੀ ਸਿੱਖ ਪੰਥ ਨੂੰ ਸਮਰਪਿਤ ਹਾਂ ਜੀ, ਅਸੀਂ ਕੋਈ ਅੱਡ ਨਹੀਂ ਹੋਏ। ਹਾਂ, ਜੋ ਕੋਈ ਇੱਕ ਦੋ ਮੁੰਡੇ ਅੱਡ ਨੇ, ਜਿੱਦਾਂ ਹੋਲੇ ਮਹੱਲੇ ਤੇ ਸ਼ੋਰ ਹੁੰਦਾ ਹੈ ਲਾਊਡ ਆਵਾਜ਼ਾਂ ਦੇ ਵਿੱਚ ਮਿਲਾ ਕਰਕੇ, ਇਹ ਤੇ ਅਲਾਊਡ ਨਹੀਂ ਨਾ, ਨਾ ਤੇ ਹਕੂਮਤ ਵੱਲੋਂ ਤੇ ਨਾ ਮਹਾਰਾਜ ਵੱਲੋਂ। ਮਹਾਰਾਜ ਨੇ ਤੇ ਇੱਥੋਂ ਇਹ ਆਖਿਆ ਕਿ ਰਹਿਤ ਪਿਆਰੀ ਮੁਝ ਕੋ, ਸਿੱਖ ਪਿਆਰਾ ਨਹੀਂ। ਇਸ ਵਾਸਤੇ ਜੇ ਹੋਲਾ ਮਹੱਲਾ ਵੇਖਣਾ ਹੈ, ਤਿਉਹਾਰ ਵੇਖਣਾ ਹੈ, ਤਾਂ ਹਿਰਦੇ ਦੇ ਵਿੱਚ ਸ਼ਰਧਾ, ਹਿਰਦੇ ਵਿੱਚ ਪ੍ਰੇਮ ਲੈ ਕੇ ਮਹਾਰਾਜ ਦੀ ਇਲਾਹੀ ਸ਼ਬਦਾਂ ਨੂੰ, ਇਲਾਹੀ ਪਾਤਸ਼ਾਹ ਦੇ ਇਤਿਹਾਸ ਨੂੰ ਸੁਣਦੇ, ਮਹਾਰਾਜ ਦੀ ਬਾਣੀ ਪੜ੍ਹੋ।
ਜੀ, ਜੀ, ਤੁਸੀਂ ਇੱਕ ਪ੍ਰਚਾਰਕ ਹੋਣ ਦੇ ਨਾਤੇ ਆਪਣੀ ਗੱਲ ਰੱਖੀ, ਠੀਕ ਹੈ, ਪਰ ਮੇਰੇ ਜਿਹੜੇ ਸਵਾਲ ਹੈ ਨਾ, ਉਹ ਉੱਥੇ ਖੜ੍ਹੇ ਨੇ ਕਿ ਗੁਰੂ ਸਾਹਿਬ ਨੇ ਜਿਹੜੀਆਂ ਚੀਜ਼ਾਂ ਤੋਂ ਸਾਨੂੰ ਵਰਜਿਤ ਕੀਤਾ ਸੀ, ਅੰਦਰ ਬਾਬਾ ਜੀ ਪੜ੍ਹਦੇ ਹੁੰਦੇ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਸੀਂ ਬਾਹਰ ਹਵਾਈਆਂ ਚਲਾ ਕੇ ਵਾਤਾਵਰਨ ਵੀ ਗੰਦਾ ਕਰ ਰਹੇ ਹੁੰਦੇ ਹਾਂ। ਅਸੀਂ ਉੱਚੀ ਉੱਚੀ ਵੱਡੇ ਵੱਡੇ ਪਟਾਕੇ ਚਲਾਉਂਦੇ ਹਾਂ ਵੀ ਕਿਤੇ ਜਿਵੇਂ ਰੱਬ ਬੋਲਾ ਹੁੰਦਾ ਵੀ ਰੱਬ ਤੱਕ ਸਾਡੀ ਗੱਲ ਪਹੁੰਚ ਨਹੀਂ ਰਹੇ। ਅੰਦਰ ਅਸੀਂ ਬਾਬਾ ਜੀ ਪੜ੍ਹ ਰਹੇ ਹੁੰਦੇ ਆ, ਮਾਲਣੇ ਪੱਤਾ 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 ਤੋੜੇ ਮਾਲਣੇ, ਹੈ ਨਾ, ਸ਼ਬਦ ਪੜ੍ਹਦੇ ਨਾ। ਪਰ ਅਸੀਂ, ਇੱਕ ਮਿੰਟ, ਮੇਰਾ ਸਵਾਲ ਪੂਰਾ ਲੈਣ ਦਿਓ ਵੀ ਅੰਦਰ ਬਾਬਾ ਜੀ ਪੜ੍ਹਦੇ ਵੀ ਪੱਤਾ ਨਹੀਂ ਤੋੜਨਾ, ਪਰ ਅਸੀਂ ਉਹੀ ਫੁੱਲ ਤੋੜ ਕੇ ਉਹਦੇ ਹਾਰ ਪਰੋਈ ਜਾਂਦੇ ਹਾਂ ਜਾਂ ਮਹਾਰਾਜ ਦੇ ਉੱਤੋਂ ਦੀ ਸੁੱਟੀ ਜਾਂਦੇ ਹਾਂ। ਜੇਕਰ ਗੁਰੂ ਹਰਰਾਏ ਸਾਹਿਬ ਦੀ ਪੁਸ਼ਾਕ ਦਾ ਫੁੱਲ ਅੜ ਕੇ ਟੁੱਟਦਾ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਜ਼ਿੰਮੇਵਾਰੀ ਦਿੰਦੇ ਨੇ ਕਿ ਭਾਈ ਜੇ ਜ਼ਿੰਮੇਵਾਰੀ ਵੱਡੀ ਹੋਵੇ ਤਾਂ ਉਹਨੂੰ ਸੰਭਾਲਣਾ ਵੀ ਚਾਹੀਦਾ। ਤੇ ਪਰ ਅਸੀਂ ਕੀ, ਮੇਰੇ ਸਵਾਲ ਇਹ ਆ ਵੀ ਅਸੀਂ ਸੁਣਦੇ ਜ਼ਰੂਰ ਆ, ਪਰ ਗੁਰੂ ਦੀ ਮੰਨਦੇ ਨਹੀਂ, ਮੰਨਾਂਗੇ ਕਦੋਂ?
ਵੇਖੋ ਜੀ, ਸਾਰੇ ਬੇਮੁਖ ਨਹੀਂ ਹੋ ਗਏ।
ਤੇ ਸਾਰੇ ਉਸ ਨੂੰ ਪ੍ਰਵਾਨ ਨਹੀਂ ਹੁੰਦੇ।
ਬਿਲਕੁਲ।
ਬਹੁਤ ਵਿਰਲੇ ਵਿਰਲੇ ਬੰਦੇ ਨੇ ਜੋ ਉਹਦੀ ਅੱਖਾਂ ਦੇ ਵਿੱਚ, ਵਾਹਿਗੁਰੂ ਦੀ ਅੱਖਾਂ ਦੇ ਵਿੱਚ ਪ੍ਰਵਾਨ ਨੇ। ਸੋ ਆਪ ਜੀ ਦਾ ਸਵਾਲ ਬਹੁਤ ਵੱਡਾ ਹੈ।
ਜੀ।
ਆਪ ਜੀ ਨੇ ਆਖਿਆ ਕਿ ਅਸੀਂ ਪਵਨ ਨੂੰ ਨਹੀਂ ਸਾਂਭਦੇ।
ਜੀ।
ਇੱਕ ਰਾਜ ਮਹਿਲ ਦੇ ਵਿੱਚ ਇੱਕ ਰਾਜੇ ਨੇ ਆਪਣੀ ਉਸ ਰਾਜ ਮਹਿਲ ਦੀ ਬਗੀਚੀ ਦੇ ਵਾਸਤੇ ਇੱਕ ਮਾਲੀ ਰੱਖ ਲਿਆ।
ਜੀ। ਜੀ।
ਮਾਲੀ ਰੱਖ ਲਿਆ। ਉਹਨੇ ਆਖਿਆ ਵੀ ਮੂੰਹੋਂ ਮੰਗੀ ਮਾਇਆ ਮਿਲੂਗੀ, ਤੂੰ ਮੇਰੀ ਬਗੀਚੀ ਨੂੰ ਸਾਫ਼ ਰੱਖਣਾ।
ਜੀ।
ਤੂੰ ਮੇਰੀ ਇਸ ਸੋਹਣੀ ਫੁਲਵਾੜੀ ਨੂੰ ਸਾਫ਼ ਸੁਥਰਾ ਰੱਖਣਾ।
ਬਿਲਕੁਲ।
ਉਸ ਮਾਲੀ ਨੇ ਮੰਨਿਆ, ਸਾਫ਼ ਸੁਥਰੀ ਰੱਖੀ।
ਹਾਂ।
ਫਿਰ ਮਾਲੀ ਨੂੰ ਰਾਜ ਮਹਿਲਾਂ ਵਿੱਚ ਬੁਲਾਇਆ ਗਿਆ ਤੇ ਇਨਾਮ ਮਿਲਿਆ।
ਜੀ।
ਇਨਾਮ ਮਿਲਦਿਆਂ ਸਾਰ ਮਾਲੀ ਵੇਸਲਾ ਹੋ ਗਿਆ। ਮਹੀਨੇ ਬਾਅਦ ਫਿਰ ਆਇਆ ਤੇ ਫਿਰ ਵਾੜੀ ਦੇ ਵਿੱਚ ਬਿਲਕੁਲ ਸਾਫ਼ ਸਫਾਈ ਨਹੀਂ ਸੀ। ਫਿਰ ਰਾਜੇ ਨੇ ਮਾਲੀ ਨੂੰ ਬਣਾਇਆ, ਸਜ਼ਾ ਮਿਲੀ।
ਜੀ।
ਵੇਖੋ ਇਹ ਸਿੱਖ ਸੰਗਤਾਂ, ਆਪ ਸਭ ਸਿੱਖ ਸੰਗਤਾਂ, ਸਿੱਖੀ ਦੀ ਸੋਹਣੀ ਫੁਲਵਾੜੀ ਜੇ।
ਮਤਲਬ ਕਹਿਣ ਦਾ ਹੈ ਵੀ ਜੀ, ਮਤਲਬ ਜੇ ਰਾਜ ਦੇ ਦਿੱਤਾ ਤੇ ਆਪਾਂ ਅਵੇਸਲੇ ਹੋ ਗਏ।
ਉਹਦੀ ਫੁਲਵਾੜੀ ਵਾਸਤੇ।
ਜੀ।
ਇਹ ਮੇਰਾ ਉੱਤਰ ਹੈ।
ਜੀ।
ਉਹਦੀ ਫੁਲਵਾੜੀ ਵਾਸਤੇ ਸਾਨੂੰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ, ਰਾਗੀਆਂ ਨੂੰ, ਢਾਡੀਆਂ, ਕਵੀਸ਼ਰਾਂ ਨੂੰ ਤੁਹਾਡੇ ਮਾਲੀ ਬਣਾਇਆ।
ਜੀ। ਜੀ।
ਸਾਡਾ ਫਰਜ਼ ਹੈ ਹੋਕਾ ਦੇਣਾ।
ਹਾਂ।
ਹੁਣ ਬੂਟੇ ਦਾ ਬੀਜ ਨਾ ਹੋਵੇ, ਹੁਣ ਬੂਟੇ ਦੇ ਵਿੱਚ ਆਯੂ ਮੁੱਕੀ ਹੋਵੇ, ਤਾਂ ਅਸੀਂ ਕੀ ਆਖ ਸਕਦੇ ਹਾਂ?
ਹਾਂ। ਬਿਲਕੁਲ।
ਸਾਡਾ ਫਰਜ਼ ਹੈ ਹੋਕਾ ਮਾਰਨਾ। ਅਸੀਂ ਹੋਕਾ ਮਾਰ ਰਹੇ ਹਾਂ ਕਿ ਸੱਚੇ ਪਾਤਸ਼ਾਹ ਮਹਾਰਾਜ ਦੇ ਰਹਿਤਵਾਨ ਸਿੱਖ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ।
ਜੀ।
ਸੋ ਇੰਨੀਆਂ ਬੇਨਤੀਆਂ ਪ੍ਰਵਾਨ ਜੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਆਪਾਂ ਗਿਆਨੀ ਦੇਸਾ ਜੀ ਸੇ ਹੁਣ ਅਖੀਰਲਾ ਕਮੈਂਟ ਲਵਾਂਗੇ ਜੀ। ਅਕਸਰ ਤੁਹਾਡੇ ਪ੍ਰਚਾਰ ਦੇ ਵਿੱਚ ਹੀ ਮੈਂ ਸੁਣਿਆ ਵੀ ਮਾਇਆ ਨਾਲ ਬਹੁਤਾ ਪਿਆਰ ਨਾ ਕਰਿਆ ਕਰੋ, ਹਨਾ, ਜਾਂ ਦਹੇਜ ਬਾਰੇ ਤੁਸੀਂ ਬੋਲਦੇ ਹੋ, ਲੜਕੀ ਨੂੰ ਸਤਿਕਾਰ ਦੇਣ ਦੀ ਗੱਲ ਕਰਦੇ ਹੋ। ਸਾਡੇ ਬਾਬੇ ਨੇ ਕਿਹਾ, "ਔ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ", ਹਨਾ। ਅਸੀਂ ਸੁਣਦੇ ਜ਼ਰੂਰ ਆ, ਮੰਨਦੇ ਨਹੀਂ, ਹਨਾ। ਮੇਰਾ ਸਵਾਲ ਉਧਰ ਵੀ ਇਹੀ, ਤੁਹਾਡੇ ਮਨ 'ਚ ਕਦੀ ਇਹ ਗੱਲ ਨਹੀਂ ਆਉਂਦੀ ਵੀ ਜਿਹੜੀਆਂ ਕੁਰੀਤਾਂ ਅਸੀਂ ਲੋਕਾਂ ਨੂੰ ਸਮਝਾਉਂਦੇ ਆ ਵੀ ਇਹਨਾਂ ਚੀਜ਼ਾਂ ਤੋਂ ਬਚ ਜਾਓ, ਪਰ ਸਾਡੇ ਲੋਕ ਟਲਦੇ ਨਹੀਂ? ਮਨ 'ਚ ਸਵਾਲ ਨਹੀਂ ਆਉਂਦਾ, ਤੁਹਾਡੇ ਮਨ 'ਚ ਹਿਰਖ ਨਹੀਂ ਆਉਂਦਾ ਵੀ ਸਾਡਾ ਪ੍ਰਚਾਰ ਕੀਤਾ ਫਿਰ ਕਿੱਥੇ ਗਿਆ, ਜੇ ਇਹਨਾਂ ਨੇ ਉਹੀ ਕੰਮ ਫੇਰ ਕਰਨਾ, ਜੇ ਸਾਡੀ ਗੱਲ ਮੰਨਣੀ ਨਹੀਂ, ਗੁਰੂ ਦੀ ਗੱਲ ਮੰਨਣੀ ਨਹੀਂ, ਮਨ 'ਚ ਹਿਰਖ ਨਹੀਂ ਆਉਂਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬਹੁਤ ਵਧੀਆ ਸਵਾਲ ਕੀਤਾ ਜੀ।
ਜੀ।
ਕਾਰਨ ਇਹ ਹੈ ਵੀ ਜਿਹੜਾ ਸਵਾਲ ਤੁਹਾਡਾ ਹੈ, ਇਹਦਾ ਜਵਾਬ ਮੇਨ ਤਾਂ ਇਹੀ ਹੈ। ਇੱਕ ਚੌਕੀਦਾਰ ਹੁੰਦਾ ਤੇ ਚੌਕੀਦਾਰ ਨੇ ਹੋਕਾ ਦੇਣਾ।
ਹੋਕਾ ਦੇਣਾ।
ਉਹਦਾ ਕੰਮ ਹੈ ਹੋਕਾ ਦੇਣਾ।
ਬਿਲਕੁਲ।
ਜਾਗਦੇ ਰਹੋ, ਜਾਗਦੇ ਰਹੋ। ਹੁਣ ਜੇ ਕੋਈ ਜਾਣ ਬੁੱਝ ਕੇ ਚੌਕੀਦਾਰ ਦੀ ਆਵਾਜ਼ ਸੁਣ ਕੇ ਵੀ ਲੁੱਟਿਆ ਜਾਊਗਾ, ਹਾਂਜੀ, ਤੇ ਉਹਦੇ 'ਚ ਚੌਕੀਦਾਰ ਦਾ ਕੋਈ ਰੋਸ ਨਹੀਂ, ਕੋਈ ਉਹਦਾ ਦੋਸ਼ ਨਹੀਂ।
ਜੀ।
ਹਾਂਜੀ, ਅਸੀਂ ਗੁਰੂ ਕੇ ਢਾਡੀ ਹਾਂ।
ਜੀ।
ਤੇ ਢਾਡੀ ਦਾ ਕੰਮ ਹੈ ਗੁਰੂ ਦੀ ਗੱਲ ਸੰਗਤਾਂ ਨੂੰ ਸੁਣਾਉਣੀ।
ਬਿਲਕੁਲ।
ਬਹਾਦਰਾਂ ਦਾ ਇਤਿਹਾਸ ਸੁਣਾਉਣਾ।
ਜੀ।
ਇਹ ਵੱਖਰੀ ਗੱਲ ਹੈ ਕਿ ਅੱਜ ਦੀ ਪੀੜ੍ਹੀ ਸਾਡੇ ਹੁਣ ਉਹ ਰਾਹ ਤੋਂ ਖੁੰਝ ਗਈ।
ਜੀ।
ਕੋਈ ਨਸ਼ਿਆਂ ਵਿੱਚ ਰੁੱਝ ਗਿਆ ਹੈ।
ਬਿਲਕੁਲ।
ਕੋਈ ਪਤਿਤ ਪੁਣੇ ਵਿੱਚ ਰੁੱਝ ਗਿਆ ਹੈ। ਜਿਹੜਾ ਗੁਰੂ ਨੇ ਬਾਣਾ ਦਿੱਤਾ ਸੀ, ਬਾਣੀ ਦਿੱਤੀ ਸੀ, ਉਹਨੂੰ ਅਸੀਂ ਭੁੱਲ ਗਏ।
ਉਹ ਉਹਨੂੰ ਕਾਇਮ ਨਹੀਂ ਰੱਖ ਸਕੇ। ਸਤਿਗੁਰਾਂ ਨੇ ਤਾਂ ਇਹ ਗੱਲ ਕਹੀ ਸੀ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਜੀ। ਉਹਨਾਂ ਕਿਹਾ ਮੈਨੂੰ ਗੁਰੂ ਦਾ ਸਿੱਖ ਤਾਂ ਪਿਆਰਾ ਲੱਗੂ ਜੇ ਰਹਿਤਾਂ ਬਹਿਤਾਂ ਵਿੱਚ ਪਰਪੱਕ ਹੋਊ।
ਸਹੀ, ਸਹੀ।
ਤੇ ਜਿਹੜੇ ਗੁਰੂ ਦਾ ਰੂਪ ਹੀ ਨਹੀਂ ਬਣਾ ਸਕੇ, ਸੰਭਾਲ ਹੀ ਨਹੀਂ ਸਕੇ, ਅਸੀਂ ਬਾਣਾ ਵੀ ਗਵਾ ਲਿਆ ਤੇ ਬਾਣੀ ਵੀ ਗਈ।
ਬਿਲਕੁਲ।
ਹਾਂਜੀ।
ਜੀ।
ਤੇ ਜਿਹੜੀ ਗੱਲ ਕਹਿ ਰਹੇ ਨਾ, ਅੱਜ ਅਸੀਂ ਕਈ ਲੋਕ ਅਜੇ ਵੀ ਆਖੀ ਜਾਂਦੇ ਜੀ ਪ੍ਰਚਾਰ ਦੀ ਘਾਟ ਆ। ਪ੍ਰਚਾਰ ਦੀ ਕੋਈ ਘਾਟ ਨਹੀਂ। ਜਿਨ੍ਹਾਂ ਸਮਿਆਂ 'ਚ ਅਸੀਂ ਢਾਡੀ ਬਣੇ ਸਾਂ, ਉਦੋਂ ਤਾਂ ਪ੍ਰਚਾਰ ਹੀ ਨਹੀਂ ਹੈ ਹੀ ਨਹੀਂ ਸੀ ਜਿੰਨਾ ਅੱਜ ਹੈ।
ਬਿਲਕੁਲ ਨਹੀਂ ਹੈਗਾ।
ਹਾਂਜੀ।
ਬਿਲਕੁਲ ਸਹੀ ਹੈ।
ਇੰਨਾ ਅੱਜ ਕੱਲ੍ਹ ਪ੍ਰਚਾਰ ਦਾ ਮਾਧਿਅਮ ਹੈ ਜਿਹੜਾ ਤੁਸੀਂ ਚੈਨਲਾਂ ਰਾਹੀਂ ਪਤਾ ਨਹੀਂ ਕਿੱਥੇ ਕਿੱਥੇ ਵਿਦੇਸ਼ਾਂ ਤੱਕ ਗੱਲ ਪਹੁੰਚਾਉਂਦੇ ਹੋ।
ਜੀ, ਜੀ।
ਸਾਡੇ ਤੱਕ ਤਾਂ ਟੈਲੀਫੋਨ ਵੀ ਨਹੀਂ ਸੀ ਹੁੰਦੇ ਉਦੋਂ।
ਬਿਲਕੁਲ ਸਹੀ ਹੈ।
ਨਾ ਇੱਕ ਦੂਜੇ ਨੂੰ ਸਾਥੀਆਂ ਨੂੰ ਸੁਨੇਹਾ ਭੇਜਣਾ ਹੁੰਦਾ ਸੀ ਤੇ ਜੇ ਜਾ ਕੇ ਸੁਨੇਹਾ ਦੇਣਾ ਤੇ ਫਿਰ ਅਗਲੇ ਨੇ ਆਉਣਾ, ਨਹੀਂ ਤੇ ਨਹੀਂ।
ਬਿਲਕੁਲ ਸਹੀ ਹੈ।
ਨਹੀਂ ਤੇ ਉੱਧਰ ਰਹਿ ਜਾਣਾ।
ਸਹੀ ਹੈ।
ਅੱਡਿਆਂ ਤੇ ਉਡੀਕਦੇ ਖਲੋਤੇ ਰਹਿਣਾ। ਤੇ ਅੱਜ ਤਾਂ ਮੋਬਾਈਲਾਂ ਦੇ ਉੱਤੇ ਸਾਰਾ ਕੁਝ ਹੀ ਆਉਣ ਡਿਆ।
ਹੁਣ ਅਵੇਸਲੇ ਅਸੀਂ ਜੀ।
ਫਿਰ ਹੋਰ ਗੱਲ ਹੈ ਜੀ। ਮੋਬਾਈਲ ਇੱਕ ਐਸੀ ਚੀਜ਼ ਆ, ਇੱਕ ਵਕਤ ਦੀ ਲੋੜ ਆ।
ਬਿਲਕੁਲ।
ਜਿਹੜੇ ਇਹਦਾ ਨਜਾਇਜ਼ ਫਾਇਦਾ ਉਠਾਉਂਦੇ ਨੇ, ਹਾਂਜੀ, ਉਹ ਆਪੇ ਭਟਕ ਜਾਂਦੇ ਆ। ਮੋਬਾਈਲ ਦੇ ਵਿੱਚ ਵੀ ਗੁਰਬਾਣੀ ਹੈ, ਇਤਿਹਾਸ ਹੈ, ਸਭ ਕੁਝ ਹੈ, ਜੋ ਕੁਝ ਚਾਹੋ ਤੁਸੀਂ, ਉਹ ਮੋਬਾਈਲ ਦੇ ਵਿੱਚੋਂ ਤੁਸੀਂ ਪ੍ਰਾਪਤ ਕਰ ਸਕਦੇ ਹੋ।
ਬਿਲਕੁਲ। ਸਹੀ ਹੈ।
ਇਹ ਵੱਖਰੀ ਗੱਲ ਹੈ ਕਿ ਨੌਜਵਾਨ ਜਿਹੜੇ ਉਹ ਸਿੱਖੀ ਨਾਲ ਨਹੀਂ ਜੁੜਦੇ ਤੇ ਉਹ ਹੋਰ ਅਸ਼ਲੀਲ ਜਿਹੜੀਆਂ ਚੀਜ਼ਾਂ ਉਹ ਵੇਖੀ ਜਾਂਦੇ।
ਜੀ।
ਸਾਰੀ ਸਾਰੀ ਰਾਤ ਅਸੀਂ ਲੱਗੇ ਰਹੇ ਨੇ।
ਬਿਲਕੁਲ।
ਜੇ ਕਿਸੇ ਨੂੰ ਪਾਠ ਅੱਗੋਂ ਕਰ ਲਓ, ਬਹੁਤ ਸਾਰੇ ਸਾਡੀ ਫਿਤਰਤ ਹੈ।
ਜੀ।
ਗੁਟਕਾ ਵੀ ਨਹੀਂ ਰੱਖਦੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਜ਼ੂਰੀ 'ਚ ਜਾ ਕੇ ਪਾਠ ਨਹੀਂ ਕਰਦੇ। ਕੋਈ ਗੁਟਕੇ ਤੋਂ ਕਰਦਾ, ਕੋਈ ਮੋਬਾਈਲਾਂ ਤੋਂ ਕਰਦਾ।
ਬਿਲਕੁਲ।
ਜਿਹੜੇ ਮੋਬਾਈਲਾਂ ਤੇ ਕਰਦੇ, ਜਦੋਂ ਮੋਬਾਈਲ ਫੜ ਕੇ ਅਸੀਂ ਬਾਣੀ ਪੜ੍ਹਨ ਲੱਗਾਂਗੇ, ਉਬਾਸੀਆਂ ਆਉਣ ਲੱਗ ਪੈਂਦੀਆਂ, ਸੁਸਤੀ ਪੈਣ ਲੱਗ ਪੈਂਦੀ। ਹਾਂਜੀ, ਉਦੋਂ ਮਨ ਲੱਗਦਾ ਨਹੀਂ।
ਮਨ ਲੱਗਦਾ ਨਹੀਂ।
ਤੇ ਜਿਹੜੀਆਂ ਬਾਕੀ ਅਸ਼ਲੀਲ ਫਿਲਮਾਂ ਨੇ, ਅੱਧੀ ਅੱਧੀ ਰਾਤ ਤੱਕ ਬੱਚੇ ਸਾਡੇ ਵੇਂਹਦੇ ਰਹਿੰਦੇ।
ਵੇਂਹਦੇ ਰਹਿੰਦੇ।
ਹਾਂਜੀ।
ਕੋਈ ਸ਼ੱਕ ਨਹੀਂ।
ਅਸੀਂ ਤਾਂ ਇਹੋ ਬੇਨਤੀ ਕਰਨੀ ਚਾਹੁੰਦੇ ਹਾਂ, ਵੇਖੋ ਜੇ ਸਾਧਨ ਸਾਇੰਸਦਾਨਾਂ ਨੇ ਇਹੋ ਜਿਹੀਆਂ ਕਾਢਾਂ ਕੱਢੀਆਂ ਨੇ ਤੇ ਉਹਦਾ ਨਜਾਇਜ਼ ਫਾਇਦਾ ਨਾ ਉਠਾਓ। ਸਾਡੇ ਬੱਚੀਆਂ ਬੱਚੇ ਨਜਾਇਜ਼ ਫਾਇਦਾ ਉਠਾ ਰਹੇ ਨੇ। ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ।
ਹੱਲ ਕੀ ਹੋਊਗਾ?
ਸੋ ਗੁਰੂ ਸਾਹਿਬ ਨੇ, ਹੱਲ ਤਾਂ ਵੇਖੋ ਜੇ ਗੁਰੂ ਹੀ ਬਖਸ਼ਿਸ਼ ਕਰੇ, ਕਿਰਪਾ ਕਰੇ ਤੇ ਫੇਰ ਹੀ ਹੈ, ਜੇ ਕੋਈ ਬੰਦੇ ਦੇ ਵੱਸ ਦੀ ਗੱਲ ਨਹੀਂ।
ਕਦੋਂ ਮੁੜਾਂਗੇ ਫਿਰ ਵਾਪਸ ਅਸੀਂ?
<laughs> ਇਹ ਤਾਂ ਗੁਰੂ ਜਾਣਦਾ ਜੀ।
ਕਿਰਪਾ ਕਰੇ ਜੀ।
ਹਾਂ, ਗੁਰੂ ਦੀ ਕਿਰਪਾ ਹੀ ਬਖਸ਼ਿਸ਼ ਹੋਊਗੀ, ਫੇਰ ਹੀ ਮੁੜ ਸਕਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ। ਗੱਲ ਪੂਰੀ ਕਰ ਸਕਦੇ ਹੋ?
ਹਾਂ, ਨਹੀਂ, ਗੱਲ ਤਾਂ ਹੋ ਗਈ ਪੂਰੀ। ਬਾਕੀ ਹੋਲੇ ਮਹੱਲੇ ਦੀ ਤੁਸੀਂ ਗੱਲ ਕਰ ਰਹੇ ਸੀ। ਹੋਲੇ ਮਹੱਲੇ ਦਾ ਤਿਉਹਾਰ ਬੜਾ ਪੁਰਾਤਨ ਚੱਲਿਆ ਆਉਂਦਾ, ਜੁਗਾਂ ਜੁਗਾਂ ਤੋਂ ਚੱਲਿਆ ਆਉਂਦਾ।
ਜੀ।
ਬਾਣੀ ਵੀ ਪੜ੍ਹ ਲਓ, ਹਰਨਾਕਸ਼ ਤੇ ਪ੍ਰਹਿਲਾਦ ਦੀ ਗਾਥਾ, ਇੱਕ ਨਹੀਂ, ਬਹੁਤ ਲੰਬੀ ਗਾਥਾ ਹੈ।
ਲੰਬੀ ਗਾਥਾ।
ਉਹਦੇ ਫਿਰ ਉਹ ਹੋਲਿਕਾ ਦਹਨ, ਇਹਨੂੰ ਹੋਲਿਕਾ ਦਹਨ ਵੀ ਕਿਹਾ ਜਾਂਦਾ।
ਜੀ, ਜੀ।
ਹੋਲੀਆਂ ਵੀ ਕਿਹਾ ਜਾਂਦਾ। ਬਹੁਤ ਸਾਰੇ ਸਾਡੇ ਪੰਜਾਬ ਤੋਂ ਬਾਹਰ ਦੂਜੀਆਂ ਸਟੇਟਾਂ ਵਿੱਚ ਜਾਓ, ਅਜੇ ਵੀ ਉਹ ਹਾਲ ਆ ਜਿਹੜੇ ਤੋਂ ਗੁਰੂ ਨੇ ਢਾਇਆ ਸੀ।
ਜੀ।
ਤੇ ਭੁੱਲੇ ਭਟਕੇ ਸਾਡੇ ਸਿੱਖ ਨੌਜਵਾਨ ਵੀ ਉਹ ਕੰਮ ਕਰਦੇ ਆ ਰਹੇ ਨੇ। ਹਾਂਜੀ।
ਸੋ ਇਸ ਗੱਲ ਤੋਂ ਸਾਨੂੰ ਵਰਜਿਤ ਰਹਿਣਾ ਚਾਹੀਦਾ ਹੈ। ਗੁਰੂ ਸਾਹਿਬ ਨੇ ਸਾਨੂੰ ਉਹਨਾਂ ਪਾਸਿਆਂ ਤੋਂ ਢਾਹ ਕੇ ਗੁਰੂ ਨਾਲ ਜੋੜਿਆ ਸੀ।
ਜੀ।
ਇਹ 8 ਦਿਨ ਹੋਲੀਆਂ ਦੇ ਜਿਹੜੇ ਪੰਜਾਬ ਤੋਂ ਬਾਹਰ ਜਾਓ, ਸ਼ਰਾਬਾਂ ਪੀਂਦੇ ਲੋਕੀ, ਇੱਕ ਦੂਜੇ ਤੇ ਰੰਗ ਪਾਉਂਦੇ ਆ, ਧੀਆਂ ਭੈਣਾਂ ਨੂੰ ਮਖੌਲ ਠੱਠਾ ਕਰਨਾ। ਸਤਿਗੁਰਾਂ ਨੇ ਇਹ ਰੋਕਿਆ ਸੀ।
ਇਹ ਰੋਕਿਆ ਸੀ।
ਇਹ ਰੋਕਿਆ ਸੀ। ਇਹ ਗੱਲ ਕਹੀ ਸੀ ਵੀ ਇਹ ਦਿਨ ਜਿਹੜੇ ਹੋਲੀਆਂ ਦੇ ਦਿਨ ਆ, ਗੁਰੂ ਘਰ ਵਿੱਚ ਆਓ, ਕਥਾ ਕੀਰਤਨ ਸੁਣੋ, ਬਾਣੀ ਪੜ੍ਹੋ, ਵਿਖਿਆਨ ਪੜ੍ਹੋ, ਇਤਿਹਾਸ ਆਪਦੇ ਸੂਰਮਿਆਂ ਬਹਾਦਰਾਂ ਸੁਣੋ। ਆਪ ਤੋਂ ਤੁਹਾਨੂੰ ਪਤਾ ਹੈ, ਸਾਨੂੰ ਪਤਾ ਹੈ, ਆਪਣੇ ਮਾਝੇ ਦੇ ਇਲਾਕੇ ਵਿੱਚ ਹੁਣ ਕਿਤੇ ਕਿਤੇ ਰਹਿ ਗਿਆ ਹੋਲੀਆਂ ਮਨਾਉਂਦੇ ਲੋਕ।
ਜੀ ਜੀ।
ਤੇ ਆਪਣੇ ਇਲਾਕੇ 'ਚ ਭਿੱਖੀਵਿੰਡ ਬੜਾ ਤਕੜਾ ਹੋਲਾ ਮਨਾਇਆ ਜਾਂਦਾ।
ਜੀ ਜੀ।
ਢੋਟੀਆਂ ਪਿੰਡ ਵਿੱਚ ਹੋਲਾ ਮਨਾਇਆ ਜਾਂਦਾ। ਹਾਂਜੀ, ਹੋਰ ਬਹੁਤ ਸਾਰੇ, ਇੱਕ ਨਹੀਂ, ਅਨੇਕਾਂ ਥਾਵਾਂ ਤੇ।
ਜੀ ਜੀ।
ਆਹ ਗੁਰਦਾਸਪੁਰ ਸਾਈਡ ਤੇ ਬਹੁਤ ਹੋਲੇ ਮਨਾਏ ਜਾਂਦੇ। ਇਹਨਾਂ ਦਿਨਾਂ 'ਚ ਦੀਵਾਨ ਲੱਗਦੇ ਨੇ, ਲੋਕੀ ਆਉਂਦੇ ਆ, ਗੁਰੂ ਦੀ ਗੱਲ ਸੁਣਦੇ ਆ। ਹਾਂਜੀ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਅਸ਼ਲੀਲ ਢੰਗ ਜਿਹੜਾ ਅਪਣਾਇਆ ਸੀ, ਉਹਨੂੰ ਛੱਡ ਕੇ, ਜਿਵੇਂ ਤੁਸੀਂ ਅੱਗੇ ਗੱਲ ਕੀਤੀ ਹੈ, ਰੰਗ ਪਾਉਣ ਤੋਂ ਤਾਂ ਗੁਰੂ ਨੇ ਵਰਜਿਤ ਕੀਤਾ ਸਾਨੂੰ।
ਬਿਲਕੁਲ, ਬਿਲਕੁਲ।
ਰੰਗ ਨਹੀਂ ਪਾਉਣਾ, ਚਿੱਕੜ ਨਹੀਂ ਪਾਉਣਾ, ਕੋਈ ਅਸ਼ਲੀਲ ਕੰਮ ਨਹੀਂ ਕਰਨਾ ਤੇ ਗੁਰਮਤਿ ਵਿੱਚ ਰਹਿਣਾ। ਤੇ ਉਹਨਾਂ ਗੱਲਾਂ ਨੂੰ ਅਸੀਂ ਛੱਡ ਕੇ ਉਹਨੂੰ ਜਿਵੇਂ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ ਪਿਛਲੇ ਸਾਲ ਵੇਖੋ ਕੀ ਕੁਝ ਵਾਪਰਿਆ। ਹਾਂਜੀ, ਸਿਰਫ ਉਹ ਡੀਜੇ ਲਾਉਣ ਤੋਂ, ਉੱਚੀ ਆਵਾਜ਼ ਕਰਨ ਤੋਂ ਰੋਕਿਆ, ਉਹ ਸਿੰਘ ਨੂੰ ਵਿਚਾਰੇ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਜੀ। ਸੋ ਇਸ ਕਰਕੇ ਇਹਨਾਂ ਗੱਲਾਂ ਤੋਂ ਵਰਜਿਤ ਰਹਿਣਾ ਚਾਹੀਦਾ ਹੈ। ਤੇ ਸਾਨੂੰ ਗੁਰੂ ਨੇ ਜਿਹੜੀ ਸਿੱਖਿਆ ਦਿੱਤੀ ਹੈ, ਹੋਲੀਆਂ ਨੂੰ ਇਸ ਤਰੀਕੇ ਨਾਲ ਮਨਾਈਏ ਜਿਵੇਂ ਗੁਰੂ ਸਾਹਿਬ ਨੇ ਆਖਿਆ।
ਬਿਲਕੁਲ।
30 ਮਾਰਚ 1699 ਦੀ ਵਿਸਾਖੀ ਜਦੋਂ ਸਤਿਗੁਰਾਂ ਨੇ ਪੰਜ ਪਿਆਰਿਆਂ ਦੀ ਸਾਜਨਾ ਕੀਤੀ ਹੈ, ਉਸ ਤੋਂ ਅਗਲਾ ਜਿਹੜਾ ਹੋਲਾ ਆਇਆ ਸੀ ਨਾ, ਉਦੋਂ ਸਤਿਗੁਰਾਂ ਨੇ ਇਹ ਮਰਿਆਦਾ ਚਲਾਈ ਸੀ।
ਚਲਾਈ ਸੀ। ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੱਲਾਂ ਬਹੁਤ ਨੇ ਪਰ ਸਮਾਂ ਬਹੁਤ, ਇਜਾਜ਼ਤ ਨਹੀਂ। ਸੋ ਸੰਗਤ ਜੀ, ਸਾਡਾ ਹਮੇਸ਼ਾ ਹੀ ਕੋਸ਼ਿਸ਼ ਹੁੰਦੀ ਹੈ ਕਿ ਜਿੱਥੇ ਕੋਈ ਕਮੀਆਂ ਜਾਪਦੀਆਂ ਨੇ, ਉਹਨਾਂ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜੋ ਸਾਡੇ ਗੁਰੂ ਸਾਹਿਬ ਨੇ ਜਿਹੜੀਆਂ ਕੁਰੀਤੀਆਂ ਤੋਂ ਸਾਨੂੰ ਰੋਕਿਆ, ਉਹਨਾਂ ਤੋਂ ਅਸੀਂ ਵਰਜਿਤ ਹੋਈਏ ਤੇ ਸਾਡੇ ਜਿਹੜੇ ਪ੍ਰਚਾਰਕ ਨੇ, ਉਹ ਪ੍ਰਚਾਰ ਕਰਦੇ ਨੇ। ਮੈਨੂੰ ਤਾਂ ਸੱਚ ਜਾਣਿਓ, ਮੈਂ ਸਵਾਲ ਇਹਨਾਂ ਨੂੰ ਵੀ ਕੀਤਾ ਵੀ ਤੁਹਾਨੂੰ ਦੁੱਖ ਨਹੀਂ ਹੁੰਦਾ ਜਦੋਂ ਤੁਸੀਂ ਪ੍ਰਚਾਰ ਕਰਦੇ ਹੋ, ਪਰ ਲੋਕ ਸਾਡੇ ਕੁਰੀਤੀਆਂ ਨਹੀਂ ਛੱਡਦੇ? ਮੈਨੂੰ ਇਹ ਖੁਦ ਨੂੰ ਦੁੱਖ ਹੁੰਦਾ ਕਿ ਯਾਰ ਮੈਂ ਸਿਰ ਖਪਾਈ ਕਰਕੇ ਆ ਗਿਆ 2 ਘੰਟੇ ਵੀ ਆਹ ਸਾਗਰ ਦੀ ਵਹੁਟੀ ਦੀ ਰੀਲ ਜਿਹੜੀ ਬਣਾ ਰਹੇ ਉਹ ਨਹੀਂ ਬਣਾਉਣੀ, ਪਰ ਸਾਡੇ ਲੋਕ ਟਲਦੇ ਕਿੱਥੇ ਆ? ਅਜੇ ਕੱਲ੍ਹ ਹੀ ਇਹ ਵੀਡੀਓ ਚੱਲ ਰਹੀ ਮੇਰੀ, ਤੁਸੀਂ ਦੇਖੀ ਹੋਏਗੀ ਸਾਰਿਆਂ ਨੇ ਕਿ ਅਸੀਂ ਪੂਰੇ 2 ਘੰਟੇ ਦਾ ਮੇਰਾ ਪ੍ਰੋਗਰਾਮ ਚੱਲਿਆ, ਪਰ ਉਹ ਪ੍ਰੋਗਰਾਮ ਦਾ ਅਸਰ 3 ਲੱਖ ਲੋਕਾਂ ਨੇ ਵੇਖ ਲਿਆ, ਪਰ ਅਸਰ ਮਾਸਾ ਜਿੰਨਾ ਨਹੀਂ ਜਾਪਿਆ। ਮੈਨੂੰ ਤੇ ਵਾਕਈ ਦੁੱਖ ਹੁੰਦਾ ਵੀ ਯਾਰ ਅਸੀਂ ਸਿਰ ਖਪਾਈ ਕਰਕੇ ਘਰ ਨੂੰ ਆ ਜਾਂਦੇ, ਪਰ ਅਸਰ ਤਾਂ ਕੋਈ ਕਰਦਾ ਨਹੀਂ, ਛੱਡੋ ਕਿਹੜਾ। ਪਰ ਫਿਰ ਜਦੋਂ ਜਿਹੜੇ ਸੁਹਿਰਦ ਲੋਕ ਨੇ ਥੱਲੇ ਕਮੈਂਟ ਕਰਕੇ ਚੰਗੀ ਪੱਤਰਕਾਰੀ ਜਾਂ ਚੰਗੇ ਸਵਾਲ ਜਵਾਬ ਜਾਂ ਸਾਡੀ ਤਾਰੀਫ ਕਰਦੇ ਨੇ ਜਾਂ ਕਹਿੰਦੇ ਨੇ ਵੀ ਗੁਰੂ ਕੇ ਪਿਆਰੇ ਅਜੇ ਵੀ ਜੀਂਦੇ ਨੇ, ਜਦੋਂ ਇਹ ਗੱਲਾਂ ਹੁੰਦੀਆਂ ਨਾ ਸਾਡੇ ਲੋਕਾਂ ਨੂੰ ਦੇਖ ਕੇ, ਤਾਂ ਉਦੋਂ ਸਾਨੂੰ ਫਿਰ ਇੱਕ ਹੋਰ ਹੌਸਲਾ ਜਿਹਾ ਹੁੰਦਾ, ਯਾਰ ਇੱਕ ਕੋਸ਼ਿਸ਼ ਹੋਰ ਕਰਕੇ ਵੇਖ ਲਈਏ, ਹੋਰ ਕਰਕੇ ਵੇਖ ਲਈਏ, ਸ਼ਾਇਦ ਅਗਲੀ ਵੀਡੀਓ ਸਮਝ ਜਾਣ। ਤੇ ਭਰਾਵੋ, ਜਿਸ ਤਰ੍ਹਾਂ ਬਾਬਾ ਜੀ ਨੇ ਕਿਹਾ ਵੀ ਗੁਰੂ ਹੀ ਕਿਰਪਾ ਕਰੇ ਤੇ ਅਸੀਂ ਮੁੜ ਸਕਦੇ ਹਾਂ। ਸੋ ਆਜੋ ਇੱਕ ਵਾਰੀ ਫੇਰ ਗੁਰੂ ਸਾਹਿਬ ਤੇ ਆਵਾਜ਼ਾਂ ਮਾਰਦੇ ਵੀ ਉਹ ਪੁਰਾਣੇ ਰਸਮਾਂ ਰਿਵਾਜਾਂ ਨੂੰ ਛੱਡੀਏ ਤੇ ਗੁਰੂ ਦੀ ਸਿੱਖੀ ਨਾਲ ਜੁੜੀਏ। ਜਿਹੜੇ ਗੁਰੂ ਸਾਹਿਬ ਨੇ ਸਾਨੂੰ ਕੰਮਾਂ ਤੋਂ ਵਰਜਿਤ ਕੀਤਾ, ਉਹਨਾਂ ਕੰਮਾਂ ਦੇ ਤੋਂ ਗੁਰੇਜ਼ ਕਰੀਏ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv. ਧੰਨਵਾਦ।